ਦਿਖਾਓ ਜੀ ਸਾਡਾ ਕ੍ਰਾਈਮ ਸੀਨ। ਕ੍ਰਾਈਮ ਸੀਨ ਤੋਂ ਪਿੱਛੇ ਕਰ, ਮੀਡੀਆ ਨੂੰ ਪਿੱਛੇ ਰੱਖਣਾ ਨਾ ਪਲੀਜ਼।
ਹਾਂਜੀ, ਇੱਥੇ ਰੁਕ ਜਾਓ।
ਤੁਹਾਡੀ ਟੇਪਿੰਗ ਕਿੱਥੇ ਕੀਤੀ ਹੈ? ਅੱਛਾ ਜੀ, ਉੱਧਰ ਵੀ ਕਰ ਲੈਣਾ।
ਹੈਲੋ, ਥੋੜਾ ਸਾਈਡ।
ਮੁਕਤਸਰ ਤੋਂ ਸੀ ਬੰਦਾ।
ਇੱਧਰ ਅੱਗੇ ਆਏ ਤੁਹਾਡੀ।
ਅੱਛਾ ਜੀ, ਹਾਂਜੀ, ਅੱਛਾ ਜੀ,
ਸਤਿ ਸ਼੍ਰੀ ਅਕਾਲ ਜੀ। ਜਿੰਨੇ ਵੀਰ ਭਾਈ ਭੈਣ ਭਰਾ ਮੇਰੇ ਨਾਲ ਜੁੜੇ ਆ, ਉਹਨਾਂ ਨੂੰ ਸਾਰਿਆਂ ਨੂੰ ਲੇਟੈਸਟ ਅਪਡੇਟ ਦੇ ਦਾਂ ਕਿ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਅੱਠ, ਨੌ, ਦਸ ਸਾਲ ਦੀ ਬੱਚੀ ਦੇ ਨਾਲ ਗਲਤ ਹਰਕਤ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰਨ ਵਾਲੇ ਦੋਸ਼ੀ ਨੇ ਅੱਜ ਸ਼੍ਰੀ ਮੁਕਤਸਰ ਸਾਹਿਬ ਪੁਲਿਸ ਦੇ ਉੱਪਰ ਫਾਇਰਿੰਗ ਕੀਤੀ ਸੀ। ਜਦੋਂ ਉਸ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਵੱਲੋਂ ਆਪਣੇ ਬਚਾਅ ਵਿੱਚ ਚਲਾਈ ਗਈ ਗੋਲੀ ਦੇ ਦੌਰਾਨ ਉਕਤ ਵਿਅਕਤੀ ਦਾ ਐਨਕਾਊਂਟਰ ਹੋਇਆ ਹੈ। ਐਸਐਸਪੀ ਫਰੀਦਕੋਟ, ਜਿਨ੍ਹਾਂ ਕੋਲ ਸ਼੍ਰੀ ਮੁਕਤਸਰ ਸਾਹਿਬ ਦਾ ਵੀ ਚਾਰਜ ਹੈ, ਤਾਂ ਉਹ ਘਟਨਾ ਸਥਾਨ ਤੇ ਪਹੁੰਚੇ ਹੈ ਕ੍ਰਾਈਮ ਸੀਨ ਦੇਖਣ ਵਾਸਤੇ।
ਇੱਥੇ ਇੱਥੇ ਕਰ ਲਈ ਜੀ।
ਬਿਲਕੁਲ ਜੀ, ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ ਉਹ ਹਥਿਆਰ ਜਿਸ ਨਾਲ ਉਕਤ ਦਰਿੰਦੇ ਨੇ ਪੁਲਿਸ ਪਾਰਟੀ ਤੇ ਫਾਇਰ ਕੀਤਾ।
ਇੱਥੇ ਹੀ ਕਰ ਲਿਓ ਜੀ, ਇੱਥੇ ਕਰ ਲਿਓ।
ਹਾਂਜੀ, ਇੱਕ ਮਿੰਟ ਆਈ। ਹਾਂਜੀ, ਉਹ ਜਾਈਆ ਜੱਗੇ
ਤੁਹਾਡੀ ਸਾਹਿਬ ਲੈ ਆਇਓ।
ਮੈਂ ਇੱਕ ਹੀ ਲਗਾਵਾਂਗੀ, ਤੁਸੀਂ ਆਪਣੇ ਮਾਈਕ ਸੇ ਮਾਈਕਸ ਤੇ ਲਗਾ ਲਓ ਆਪਣੇ, ਬਾਕੀ ਛੋਟੇ ਹੈ।
ਹਾਂ ਸਰ। ਹਾਂਜੀ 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 ਲਾਈਟ ਥੋੜੀ ਕਰ ਦਿਓ।
ਆਓ ਜੀ ਡਿਪਟੀ ਸਾਹਿਬ, ਟੀਮ ਆ ਜਾਓ ਸਰ।
ਇੰਸਪੈਕਟਰ ਸਾਹਿਬ ਕਿੱਥੇ?
ਮਾਈਕ ਲਾ। ਐਸਐਸਪੀ ਸਾਹਿਬ, ਕੁਝ ਫਾਇਰਿੰਗ ਹੋਈ ਹੈ,
ਮੁੰਡਿਆਂ ਨੂੰ ਬੁਲਾਓ
ਇੱਕ ਮਿੰਟ ਰੁਕ ਜਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਵੀਰੇ, ਇੱਕ ਮਿੰਟ, ਇੱਕ ਮਿੰਟ।
ਐਨਕਾਊਂਟਰ ਹੋਇਆ ਹੈ, ਕੀ ਮਾਮਲਾ ਸੀ?
ਯਾਰ ਬਾਈ ਯਾਰ, ਕੀ ਕਰੀ ਜਾਂਦਾ?
ਓਕੇ ਹੋ ਗਿਆ।
ਆਰਾਮ ਨਾਲ ਯਾਰ, ਆਰਾਮ।
ਹਾਂ- ਹਾਂਜੀ ਮੈਮ, ਕੀ ਪੂਰਾ ਹੈਗਾ ਸੀਨ ਔਰ ਕੀ ਮਾਮਲਾ ਸੀਗਾ?
ਜੀ। ਸਾਡੇ ਕੋਲ ਅ, ਇੱਕ ਇਨਪੁਟ ਸੀਗੀ ਕਿ ਦੋ ਦਿਨ ਪਹਿਲਾਂ ਇੱਕ ਨੌਂ ਸਾਲ ਦੀ ਬੱਚੀ ਮਿਸਿੰਗ ਹੈਗੀ। ਇਹ ਜਿਹੜੀ ਦਾਣਾ ਮੰਡੀ ਹੈ, ਉਹਦੇ ਕੋਲ ਨੇੜੇ ਜਿਹੜੀ ਸਲਮ ਬਸਤੀਆਂ ਹੈਗੀਆਂ, ਉੱਥੇ ਦੀ ਵਸਨੀਕ ਬੱਚੀ ਸੀਗੀ। ਉਹਦੇ ਬਾਰੇ ਇਨਫੋਰਮੇਸ਼ਨ ਸਾਨੂੰ ਪਰਸੋਂ ਰਾਤੀ ਆਈ ਸੀ ਤੇ ਕੱਲ ਸਵੇਰੇ ਅ, ਵੀ ਸਾਡੇ ਕੋਲ ਇਨਪੁਟ ਸੀਗੀ। ਜਿਵੇਂ ਹੀ ਸਾਡੇ ਕੋਲ ਇਨਫੋਰਮੇਸ਼ਨ ਆਈ, ਸਾਡੀ ਮਲਟੀਪਲ ਟੀਮਾਂ ਉਸੇ ਵੇਲੇ ਸਾਡੇ ਵੱਲੋਂ ਬਣਾ ਦਿੱਤੀਆਂ ਗਈਆਂ ਸੀਗੀਆਂ ਤੇ ਅਸੀਂ ਬੱਚੀ ਦੀ ਭਾਲ ਕਰਦੇ ਸੀ।
ਤਾਂ ਬਟ ਅਨਫੋਰਚੂਨੇਟਲੀ ਅੱਜ ਦੁਪਹਿਰੇ ਉਸ ਨੌਂ ਸਾਲ ਦੀ ਬੱਚੀ ਦੀ ਡੈੱਡ ਬੋਡੀ ਸਾਨੂੰ ਰਿਕਵਰ ਹੋਈ। ਅ, ਉਸ ਅ, ਇੱਕ ਮੰਦਭਾਗੀ ਇਸ ਘਟਨਾ ਤੋਂ ਬਾਅਦ ਅ, ਜਿਹੜਾ ਹੈਗਾ ਸਾਡੀ ਟੀਮਾਂ ਜਿਹੜੀ ਪਹਿਲਾਂ ਤੋਂ ਹੀ ਇਸ ਅ, ਪੂਰੇ ਮੈਟਰ 'ਚ ਲੱਗੀ ਹੋਈ ਸੀ ਬੱਚੀ ਦੀ ਭਾਲ 'ਚ, ਉਹਨਾਂ ਨੇ ਫਿਰ ਆਪਣੀ ਇੱਕ ਹਿਊਮਨ ਇੰਟੈਲੀਜੈਂਸ ਨੂੰ ਯੂਜ਼ ਕਰਦੇ ਹੋਏ ਸ਼ੱਕੀ ਬੰਦਿਆਂ ਦੀ ਇੱਕ ਲਿਸਟ ਬਣਾਈ। ਤਾਂ ਇਹ ਜਿਹੜਾ ਸਸਪੀਸ਼ੀਅਸ ਇੱਕ ਬੰਦਾ ਜਿਹੜਾ ਹੈਗਾ ਉਹ ਸਾਡਾ ਫਿਗਰ ਇਨ ਹੋਇਆ, ਜਿਹਦੀ ਵਾ- ਉੱਥੇ ਦੇ ਲੋਕਲ ਵਿਟਨੈਸਸ ਵੱਲੋਂ ਤਸਦੀਕ ਕੀਤੀ ਗਈ ਕਿ ਹਾਂਜੀ, ਇਹੀ ਬੰਦਾ ਸੀ ਜਿਹੜਾ ਉਹ ਬੱਚੀ ਨਾਲ ਆਖਰੀ ਵਾਰ ਦੇਖਿਆ ਗਿਆ ਸੀ, ਤਾਂ ਇਹਨੂੰ ਬਹਿਲਾ ਕੇ ਲੈ ਕੇ ਗਿਆ ਸੀ। ਤੇ ਸਾਡਾ ਜਿਹੜਾ ਸਸਪੀਸ਼ਨ ਸੀ ਉਹ ਠੀਕ ਨਿਕਲਿਆ। ਤੇ ਇਹ ਜਿਹੜਾ ਬੰਦਾ ਆਈਡੈਂਟੀਫਾਈ ਹੋਇਆ, ਇਹਦਾ ਨਾਮ ਮੁਕੇਸ਼ ਸੀ। ਇਹ ਵੀ ਇੱਥੇ ਮੁਕਤਸਰ ਦਾ ਹੀ ਰਹਿਣ ਵਾਲਾ ਸੀ। ਤਾਂ ਹੁਣ ਸ਼ਾਮ ਸ਼ਾਮ ਨੂੰ ਜਦੋਂ ਸਾਡੀਆਂ ਟੀਮਾਂ ਇਹਦੀ ਭਾਲ 'ਚ ਲੱਗੀ ਹੋਈ ਸੀ ਤੇ ਅਸੀਂ ਵੱਖ-ਵੱਖ ਥਾਵਾਂ ਤੇ ਨਾਕੇਬੰਦੀਆਂ ਕੀਤੀ ਹੋਈ ਸੀਗੀ, ਤਾਂ ਇਸ ਲੋਕੇਸ਼ਨ ਤੇ ਜਿੱਥੇ ਅਸੀਂ ਖੜੇ ਹਾਂ, ਇੱਥੇ ਸਾਡੇ ਐਸਐਚਓ ਸਿਟੀ ਮੁਕਤਸਰ ਦੀ ਟੀਮ ਵੀ ਸੀ। ਤਾਂ ਇਹਨਾਂ ਨੂੰ ਦੇਖ ਕੇ ਇਹ ਜਿਹੜਾ ਦੋਸ਼ੀ ਸੀ ਮੁਕੇਸ਼, ਇਹਨੇ ਇਹ ਮੋਟਰਸਾਈਕਲ ਤੇ ਸੀ, ਤਾਂ ਇਹਨੇ ਪੁਲਿਸ ਵੱਲ ਫਾਇਰ ਕੀਤਾ, ਜਿਹੜਾ ਕਿ ਥੈਂਕਫੁਲੀ ਇੱਕ ਦਰਖਤ ਨੂੰ ਵੱਜਿਆ, ਜਿਹਦੇ ਪਿੱਛੇ ਸਾਡੇ ਐਸਐਚਓ ਸਾਹਿਬ ਖੜੇ ਸੀ ਤੇ ਉਹਨਾਂ ਦਾ ਬਚਾਅ ਹੋ ਗਿਆ। ਜਵਾਬੀ ਫਾਇਰਿੰਗ 'ਚ ਆਪਣੇ ਸੈਲਫ ਡਿਫੈਂਸ 'ਚ ਐਸਐਚਓ ਸਾਹਿਬ ਵੱਲੋਂ ਵੀ ਇਸ ਬੰਦੇ ਤੇ ਵਾਪਸ ਫਾਇਰ ਕੀਤਾ ਗਿਆ, ਜਿਹੜਾ ਇਹਦੀ ਲੱਤ 'ਚ ਲੱਗਿਆ ਹੈ। ਇਹਨੂੰ ਇਮੀਡੀਏਟਲੀ ਮੈਡੀਕਲ ਏਡ ਵਾਸਤੇ ਪਹੁੰਚਾ ਦਿੱਤਾ ਗਿਆ ਹੈ। ਤਾਂ ਇਹ ਜਿਹੜਾ ਅਕਿਊਜ਼ਡ ਅਰੈਸਟ ਹੋਇਆ ਹੈ ਮੁਕੇਸ਼, ਇਹ ਤੇ ਪੁਰਾਣੇ ਤਿੰਨ ਪਰਚੇ ਹੈਗੇ। ਤਾਂ ਇਹ ਤੇ ਪੁਰਾਣੇ ਦੋ ਤਿੰਨ ਸੌ ਦੋ ਦੇ ਪਰਚੇ ਹੈਗੇ ਵੀਹ ਦੋ ਹਜ਼ਾਰ ਸੱਤ ਚ, ਤਾਂ ਇਹ ਦੋ ਹਜ਼ਾਰ ਇੱਕ ਚ ਇਹ ਤੇ ਐਨਡੀਪੀਐਸ ਦਾ ਵੀ ਪਰਚਾ ਹੈ। ਤਾਂ ਇਹ ਇੱਕ ਬਹੁਤ ਹੀ ਕ੍ਰਿਮੀਨਲ ਮਾਈਂਡਡ ਬੰਦਾ ਹੈ। ਤਾਂ ਇਹਨੇ ਪਹਿਲਾਂ ਵੀ ਇਹ ਇੱਕ ਘਿਨੌਨਾ ਕੰਮ ਕੀਤਾ ਸੀ ਇਸੀ ਟਾਈਪ ਦਾ ਜਿਹੜਾ ਇਹਨੇ ਇਸ ਵਾਰ ਕੀਤਾ ਹੈ। ਬੱਚੀ ਨਾਲ ਇਹਨੇ ਗਲਤ ਕੰਮ ਜਿਹੜਾ ਕੀਤਾ ਅ, ਕੀਤਾ ਹੈ, ਤਾਂ ਉਹਦੇ ਬਾਅਦ ਉਹਦੇ ਬੇਰਹਿਮੀ ਨਾਲ ਉਹਦਾ ਮਰਡਰ ਕੀਤਾ। ਤਾਂ ਇਹ ਪਹਿਲਾਂ ਵੀ ਕਰ ਚੁੱਕਾ ਹੈ ਤੇ ਇਹ ਜੇਲ੍ਹ ਸੋਲਾਂ ਸਾਲ ਇਹ ਜੇਲ੍ਹ ਕੱਟ ਕੇ ਇਹ ਤਿੰਨ ਸਾਲ ਪਹਿਲਾਂ ਬਾਹਰ ਆਇਆ ਸੀ। ਤਾਂ ਹੁਣ ਇਹਨੇ ਕੱਲ ਵੀ ਇਹਨੇ ਇਹੀ ਕੰਮ ਕੀਤਾ। ਤਾਂ ਸਾਡੀ ਇਨ ਸਾਰੇ ਹੀ ਜਿਹੜੇ ਮਾੜੇ ਅਨਸਰ ਹੈ, ਕ੍ਰਿਮੀਨਲ ਅਨਸਰ ਹੈ, ਉਹਨਾਂ ਨੂੰ ਸਾ- ਮੁਕਤਸਰ ਪੁਲਿਸ ਦੀ ਸਖਤ ਚੇਤਾਵਨੀ ਹੈ ਕਿ ਅਸੀਂ ਵੀ ਕਿਸੇ ਵੀ ਤਰ੍ਹਾਂ ਦੀ ਇਸ ਟਾਈਪ ਦੀ ਜਿਹੜੀ ਘਟਨਾ ਹੈ ਜਾਂ ਜਿਹੜਾ ਇੱਕ ਜ਼ੀਰੋ ਟੋਲਰੈਂਸ ਪਾਲਿਸੀ ਅਸੀਂ ਕ੍ਰਾਈਮ ਦੇ ਅਗੇਂਸਟ ਬਿਲਕੁਲ ਅਪਣਾਈ ਹੋਈ ਹੈ, ਤਾਂ ਕੋਈ ਵੀ ਬੰਦਾ ਅਗਰ ਇਸ ਟਾਈਪ ਦੀ ਘਿਨੌਨੀ ਹਰਕਤ ਕਰਨ ਦੀ ਸੋਚੇਗਾ ਵੀ ਤੇ ਉਹਨੂੰ ਕਾਨੂੰਨ ਦੇ ਦਾਇਰੇ 'ਚ ਰਹਿੰਦੇ ਹੋਏ ਸਖਤ ਤੋਂ ਸਖਤ ਸਜ਼ਾ ਅ, ਮੁਕਤਸਰ ਪੁਲਿਸ ਵੱਲੋਂ ਦਵਾਈ ਜਾਊਗੀ। ਹੁਣ ਇਹ ਅਕਿਊਜ਼ਡ ਜਿਹੜਾ ਹੈਗਾ ਕੁਝ ਹੀ ਘੰਟਿਆਂ 'ਚ ਅਰੈਸਟ ਹੋ ਚੁੱਕਿਆ ਹੈ। ਤਾਂ ਅ, ਇਹਦੇ ਵਿੱਚ ਅਸੀਂ ਮੁਕਤਸਰ ਪੁਲਿਸ ਦੇ ਸਾਰੀ ਅ, ਮੇਰੀ ਜਿਹੜੀ ਟੀਮ ਹੈ, which is led by D S P D Rashpal ji, D S P ਅ, ਮੁਕਤਸਰ ਬਚਨ ਸਿੰਘ ਜੀ, ਐਸਐਚਓ ਸਿਟੀ ਮੁਕਤਸਰ ਜਸਕਮਲ ਔਰ ਇਹਨਾਂ ਦੀ ਸਾਰੇ ਜਿਹੜੇ ਇਹਨਾਂ ਦੇ ਟੀਮ ਮੈਂਬਰਸ ਹੈ, ਇਹਨਾਂ ਦੀ ਇੱਕ ਤਵਰਿਤ ਕਾਰਵਾਈ ਹੋਈ ਹੈ ਔਰ ਮੈਂ ਇਹਨਾਂ ਨੂੰ ਇੱਕ ਸਖਤ ਹਿਦਾਇਤ ਵੀ ਦਿੱਤੀ ਹੈ ਇਹਨਾਂ ਨੂੰ ਕਿ ਹੁਣ ਇਹਦਾ ਰਿਕਾਰਡ ਟਾਈਮ 'ਚ ਚਲਾਨ ਪੇਸ਼ ਕਰਾਉਣ ਤੇ ਜਲਦੀ ਸੇ ਜਲਦੀ ਇਸ ਕੇਸ ਨੂੰ ਫਾਸਟ ਟਰੈਕ ਕਰਾ ਕੇ ਇਹਨੂੰ ਦੋਸ਼ੀ ਨੂੰ ਸਖਤ ਤੋਂ ਸਖਤ ਸਜ਼ਾ ਅਸੀਂ ਦਵਾਈਏ।
ਮੈਮ, ਉਹ ਸ਼ੈਲਰ ਕਾਂਡ ਜੋ ਮੁਕਤਸਰ ਚ ਹੋਇਆ ਸੀ, ਉਹਦੇ ਚ ਹੀ ਸੀ ਮੁਕੇਸ਼ ਪਹਿਲਾਂ ਵੀ ਜਿਹੜਾ ਹੋਇਆ ਸੀਗਾ ਕਾਂਡ?
ਦੇਖੀਏ, ਇਹ ਜਿਹੜਾ ਅ, ਘਟਨਾ ਜਿਹੜੀ ਵਾਪਰੀ ਹੈਗੀ, ਇਹਦੇ ਬਾਅਦ ਸਾਡਾ ਮੇਨ ਫੋਕਸ ਇਹੀ ਸੀ ਕਿ ਅਸੀਂ ਪਹਿਲਾਂ ਇਹ ਬੰਦੇ ਨੂੰ ਆਈਡੈਂਟੀਫਾਈ ਕਰਕੇ ਇਹਨੂੰ ਅਰੈਸਟ ਕਰੀਏ। ਤਾਂ ਹੁਣ ਇਹ ਅਰੈਸਟ ਹੋ ਗਿਆ ਹੈ। ਇਹ ਸਾਰੇ ਹੀ ਜਿਹੜੇ ਡੀਟੇਲਸ ਹੈਗੇ, ਇਹ ਅਸੀਂ ਤੁਹਾਨੂੰ ਕੱਲ੍ਹ ਜਾਂ ਪਰਸੋਂ ਅਸੀਂ ਦੱਸਾਂਗੇ। ਅਸੀਂ ਇਹਦੀ ਗਹਿਨ ਤਫਤੀਸ਼ ਕਰਾਂਗੇ ਔਰ ਫਿਰ ਅਸੀਂ ਤੁਹਾਡੇ ਨਾਲ ਦੁਬਾਰਾ ਰੂਬਰੂ ਹੋਣਗੇ। ਇਸ ਵੇਲੇ ਸਭ ਤੋਂ ਜ਼ਰੂਰੀ ਇਹ ਸੀ ਕਿ ਮੁਕਤਸਰ ਵਾਸਤੇ ਵੀ ਤਾਂ ਫੈਮਿਲੀ ਵਾਸਤੇ ਵੀ ਕਿ ਇਹ ਜਿਹੜਾ ਅਕਿਊਜ਼ਡ ਜਿਹਨੇ ਇੰਨਾ ਘਿਨੌਣਾ ਕੰਮ ਕੀਤਾ ਹੈ, ਇਹਨੂੰ ਇਹਦੇ ਕੀਤੇ ਦੀ ਸਜ਼ਾ ਮਿਲੇ। ਤਾਂ ਅਸੀਂ ਉਹਨੂੰ ਫੜ ਕੇ ਐਸ ਪਰ ਪ੍ਰੋਸੀਜਰ ਅੰਦਰ ਭੇਜਿਆ।
Doctor Sahib, any preventive action for future?
Preventive action ਤਾਂ ਜੀ ਇਹਦੇ ਵਿੱਚ ਮੈਂ ਸਖਤ ਵਾਰਨਿੰਗ ਦੇ ਰਹੀ ਹਾਂ ਜੀ। ਅਸੀਂ ਕੁਝ ਘੰਟਿਆਂ 'ਚ ਹੀ ਸਾਡੇ ਐਸਐਚਓ ਸਾਹਿਬ ਨੇ ਪੂਰਾ ਆਪਣਾ ਇੱਕ ਜ਼ੋਰ ਲਗਾ ਕੇ ਇਸ ਬੰਦੇ ਨੂੰ ਨਾ ਹੀ ਸਿਰਫ ਫੜਿਆ, ਬਲਕਿ ਇਹਨੂੰ ਇੱਕ ਅ, ਜਿਹੜਾ ਹੈਗਾ ਜੇਲ੍ਹ ਭੇਜਿਆ ਹੈ ਤੇ ਅਸੀਂ ਅ, ਇਹਨੂੰ ਫਾਸਟ ਟਰੈਕ ਕਰਕੇ ਚਲਾਨ ਇਹਦਾ ਜਲਦੀ ਸੇ ਜਲਦੀ ਪੇਸ਼ ਕਰਾਵਾਂਗੇ ਕੋਰਟ 'ਚ। F I R has already been registered yesterday, F I R number two forty under section one thirty-seven subsection three hundred three B N S। ਇਸ ਤੋਂ ਇਲਾਵਾ ਛੇ ਪੋਕਸੋ ਐਕਟ 'ਚ ਜਿਹੜੀ ਸਖਤ ਤੋਂ ਸਖਤ ਧਾਰਾਵਾਂ ਹੁੰਦੀਆਂ ਹੈਗੀਆਂ, ਉਹਦੇ ਵਿੱਚ ਅਸੀਂ ਇਹਦਾ ਚਲਾਨ ਪੇਸ਼ ਕਰਾਂਗੇ ਔਰ ਬਹੁਤ ਜਲਦੀ ਪੇਸ਼
ਸਰ, ਜਿਹੜੇ ਅਧਿਕਾਰੀਆਂ ਨੇ ਚੰਗਾ ਕੰਮ ਕੀਤਾ, ਉਹਨਾਂ ਦੇ ਲਈ ਕੁਝ ਸਿਫਾਰਿਸ਼ ਹੋਊਗੀ ਡੀਜੀਪੀ ਨੂੰ ਉਹਨਾਂ ਦੀ ਤਰੱਕੀ ਲਈ, ਕਿਉਂਕਿ ਉਹਨਾਂ ਦਾ ਵੀ ਭਵਿੱਖ ਹੈ ਅੱਗੇ?
ਹਾਂਜੀ, definitely we will be sending recommendations for the team. ਇਸ ਵੇਲੇ ਸਾਡੀ ਸਾਰੀ ਜਿਹੜੀ ਇਮੋਸ਼ਨਸ ਹੈਗੀ ਔਰ our feelings go out to the family. Family ਨੂੰ ਵੀ ਮੈਂ ਸ਼ਾਮੀ ਆਪਣੇ ਆਪ ਪਰਸਨਲੀ ਮਿਲੀ ਸੀ ਤੇ ਉਹਨਾਂ ਨੂੰ ਮੈਂ ਇਹੀ ਇੱਕ ਵਾਅਦਾ ਕੀਤਾ ਸੀ ਕਿ ਅਸੀਂ ਜਿੰਨਾ ਜਲਦੀ ਹੋ ਸਕੇਗਾ ਅਸੀਂ ਇਹਨੂੰ ਅ, ਇਸ ਦੋਸ਼ੀ ਨੂੰ ਅਸੀਂ ਸਲਾਖਾਂ ਦੇ ਪਿੱਛੇ ਪਹੁੰਚਾਵਾਂਗੇ। ਤਾਂ ਮੈਨੂੰ ਮਾਣ ਹੈ ਆਪਣੀ ਪੂਰੀ ਟੀਮ ਦਾ ਜਿਹੜੀ ਮੇਰੇ ਪਿੱਛੇ ਖੜੀ ਹੈ ਕਿ ਇਹਨਾਂ ਨੇ ਉਸ ਵਾਅਦੇ ਨੂੰ ਪੂਰਾ ਕੀਤਾ। ਤੇ ਹੁਣ ਸਾਡਾ ਮੇਨ ਟੀਚਾ ਅੱਗੇ ਵਾਸਤੇ ਇਹੀ ਹੈ ਕਿ ਅਸੀਂ ਰਿਕਾਰਡ ਟਾਈਮ 'ਚ ਸਖਤ ਤੋਂ ਸਖਤ ਧਾਰਾਵਾਂ 'ਚ ਇਹਦਾ ਚਲਾਨ ਪੇਸ਼ ਕਰੀਏ।
ਉਹ thank you.
Shri Muktsar.